ਅੱਜ ਪੱਚੀ ਜੂਨ ਨੂੰ ਭਾਰਤ ਦੇ ਵਿੱਚ ਐਮਰਜੈਂਸੀ ਲੱਗਿਆਂ ਪੰਜਾਹ ਸਾਲ ਦਾ ਸਮਾਂ ਬੀਤ ਗਿਆ। ਐਮਰਜੈਂਸੀ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਧੱਬਾ ਹੈ, ਜੋ ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ। ਫੰਡਾਮੈਂਟਲ ਰਾਈਟ ਸਸਪੈਂਡ ਕਰ ਦਿੱਤੇ ਗਏ, ਵਿਰੋਧੀ ਆਗੂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਔਰ ਬਹੁਤ ਹੀ ਜ਼ਿਆਦਾ ਸੱਤਾ ਦੇ ਹੰਕਾਰ ਦੇ ਨਸ਼ੇ ਦੇ ਵਿੱਚ ਆ ਕੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਬਹੁਤ ਹੀ ਜ਼ਿਆਦਾ ਕਰੂਰ ਜਿਹੜੇ ਹੈ ਉਹ ਫੈਸਲੇ ਲਏ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਐਮਰਜੈਂਸੀ ਤਿੰਨ ਕਾਰਨਾਂ ਕਰਕੇ ਲੱਗ ਸਕਦੀ ਹੈ। ਇੱਕ, ਜੇ ਭਾਰਤ ਨੇ ਕਿਸੇ ਦੁਸ਼ਮਣ ਦੇਸ਼ ਤੇ ਹੱਲਾ ਬੋਲਿਆ ਹੋਵੇ, ਉਸ ਵਕਤ ਐਮਰਜੈਂਸੀ ਲੱਗ ਸਕਦੀ ਹੈ। ਦੂਸਰਾ, ਭਾਰਤ ਦੇ ਉੱਪਰ ਕਿਸੇ ਮੁਲਕ ਨੇ ਹਮਲਾ ਬੋਲਿਆ ਹੋਵੇ, ਉਸ ਵਕਤ ਐਮਰਜੈਂਸੀ ਲੱਗ ਸਕਦੀ ਹੈ। ਤੇ ਤੀਸਰਾ, ਜਾਂ ਫਿਰ ਭਾਰਤ ਦੇ ਅੰਦਰ ਬਗਾਵਤ ਦਾ ਮਾਹੌਲ ਜਿਹੜਾ ਹੈ ਉਹ ਬਣ ਜਾਏ ਤੇ ਐਮਰਜੈਂਸੀ ਲਗਾਈ ਜਾ ਸਕਦੀ ਹੈ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਦੋ ਵਾਰ ਐਮਰਜੈਂਸੀ ਜਿਹੜੀ ਹੈ ਭਾਰਤ ਦੇ ਵਿੱਚ ਘੋਸ਼ਿਤ ਕੀਤੀ ਗਈ ਸੀ। ਇਸ ਐਮਰਜੈਂਸੀ ਦਾ ਜਿਹੜਾ ਮੁੱਢ ਹੈ ਉਹ ਉੱਨੀ ਸੌ ਉਣਹੱਤਰ ਦੇ ਵਿੱਚ ਹੀ ਜਿਹੜਾ ਹੈ ਉਹ ਬੱਝਿਆ ਗਿਆ, ਜਦੋਂ ਇੰਦਰਾ ਗਾਂਧੀ ਨੇ ਚੌਦਾਂ ਪ੍ਰਾਈਵੇਟ ਬੈਂਕਾਂ ਨੂੰ ਸਰਕਾਰੀ ਬਣਾ ਦਿੱਤਾ, ਬੈਂਕਾਂ ਦਾ ਰਾਸ਼ਟਰੀਕਰਨ ਕਰ ਦਿੱਤਾ, ਤਾਂ ਪ੍ਰਾਈਵੇਟ ਬੈਂਕਾਂ ਦੇ ਜਿਹੜੇ ਮਾਲਕ ਸੀ ਉਹਨਾਂ ਦੇ ਵਿੱਚ ਹਲਬਲੀ ਮੱਚੀ ਇਸ ਫੈਸਲੇ ਦੇ ਖਿਲਾਫ। ਹੁੰਦਾ ਹੀ ਹੈ, ਕਿਸੇ ਨੇ ਪੈਸੇ ਖਰਚ ਕਰਕੇ ਇੱਕ ਕੰਪਨੀ ਖੜ੍ਹੀ ਕੀਤੀ ਹੋਵੇ, ਕੋਈ ਬਿਜ਼ਨਸ ਦਾ ਅੰਪਾਇਰ ਖੜ੍ਹਾ ਕੀਤਾ ਹੋਵੇ ਤੇ ਅਚਾਨਕ ਸਵੇਰੇ ਉਹ ਉੱਠੇ ਤੇ ਉਸ ਨੂੰ ਕਿਹਾ ਜਾਵੇ ਕਿ ਤੇਰੀ ਜਿਹੜੀ ਕੰਪਨੀ ਹੈ ਜਾਂ ਤੇਰਾ ਜਿਹੜਾ ਬਿਜ਼ਨਸ ਦਾ ਅੱਡਾ ਹੈ ਇਹ ਸਰਕਾਰੀ ਹੋ ਗਿਆ, ਤੂੰ ਹੁਣ ਉਹਦਾ ਮਾਲਕ ਨਹੀਂ ਰਿਹਾ। ਤੇ ਇੱਕ ਕਿਸਮ ਦੀ ਉਸ ਦੇ ਮਨ ਦੇ ਵਿੱਚ ਪਰੇਸ਼ਾਨੀ ਹੋਣੀ ਜਿਹੜੀ ਹੈ ਉਹ ਸੁਭਾਵਿਕ ਹੈ। ਜਦੋਂ ਚੌਦਾਂ ਪ੍ਰਾਈਵੇਟ ਬੈਂਕਾਂ ਨੂੰ ਸਰਕਾਰੀ ਕੀਤਾ ਗਿਆ ਤਾਂ ਬਹੁਤ ਸਾਰੇ ਬੈਂਕਰਸ ਜਿਹੜੇ ਬੈਂਕ ਚਲਾਉਂਦੇ ਸੀ ਉਹਨਾਂ ਦੇ ਮਨ ਦੇ ਵਿੱਚ ਵੀ ਅਸੰਤੋਸ਼ ਦੀ ਭਾਵਨਾ ਜਿਹੜੀ ਹੈ ਉਹ ਫੈਲੀ।
ਔਰ ਯਾਦ ਹੋਵੇਗਾ ਕਿ ਇੱਕ ਸਿੱਖ ਬੈਂਕ ਵੀ ਸੀ ਜਿਹਨੂੰ ਪੰਜਾਬ ਐਂਡ ਸਿੰਧ ਬੈਂਕ ਕਿਹਾ ਜਾਂਦਾ ਹੈ। ਇਹ ਇੱਕ ਸਿੱਖ ਨੇ ਬਣਾਇਆ ਸੀ। ਸਰਦਾਰ ਇੰਦਰਜੀਤ ਸਿੰਘ ਜੀ ਦੀ ਬਹੁਤ ਵੱਡੀ ਇਸ ਬੈਂਕ ਨੂੰ ਖੜਾ ਕਰਨ ਦੇ ਵਿੱਚ ਦੇਣ ਸੀ। ਇਸ ਬੈਂਕ ਦਾ ਵੀ ਜਿਹੜਾ ਸੀ ਉਹ ਰਾਸ਼ਟਰੀਕਰਨ ਹੋਇਆ ਸੀ। ਇਸ ਫੈਸਲੇ ਦੇ ਖਿਲਾਫ ਇੱਕ ਬੈਂਕਰ ਸੀ ਆਰ ਸੀ ਕੂਪਰ, ਉਹ ਸੁਪਰੀਮ ਕੋਰਟ ਚਲਾ ਗਿਆ ਤੇ ਸੁਪਰੀਮ ਕੋਰਟ ਨੇ ਜਿਹੜੇ ਬੈਂਕਾਂ ਦੇ ਓਨਰ ਸੀ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਸੀ ਉਹ ਸੁਣਾ ਦਿੱਤਾ ਤੇ ਇੰਦਰਾ ਗਾਂਧੀ ਨੇ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਸੀ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਾ ਕੇ ਜਿਹੜਾ ਸੀ ਪਲਟ ਦਿੱਤਾ, ਕਿਉਂਕਿ ਉਹ ਬਹੁਤ ਜ਼ਿੱਦੀ ਸੀ ਔਰ ਜੋ ਉਹਨੇ ਫੈਸਲਾ ਕਰ ਲਿਆ ਉਸ ਨੂੰ ਕੋਈ ਨਾ ਮੰਨੇ ਇਹ ਮਨਜ਼ੂਰ ਨਹੀਂ ਸੀ। ਇਸੇ ਤਰ੍ਹਾਂ ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤ ਦੀਆਂ ਰਿਆਸਤਾਂ ਦੇ ਜਿਹੜੇ ਰਾਜੇ ਸੀ, ਜਦੋਂ ਉਹਨਾਂ ਦਾ ਰਲੇਵਾਂ ਹੋਇਆ ਸੀ ਭਾਰਤ ਦੇ ਵਿੱਚ ਤੇ ਉਹਨਾਂ ਨੂੰ ਪ੍ਰੀਵੀ ਪਰਸ ਜਿਹੜਾ ਹੈ ਉਹ ਦਿੱਤਾ ਜਾਂਦਾ ਸੀ, ਕੁਝ ਰਕਮ ਦਿੱਤੀ ਜਾਂਦੀ ਸੀ। ਇੰਦਰਾ ਗਾਂਧੀ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੇ ਰਾਜ ਘਰਾਣੇ ਸੀ ਉਹਨਾਂ ਦਾ ਪ੍ਰੀਵੀ ਪਰਸ ਜਿਹੜਾ ਸੀ ਉਹ ਵੀ ਬੰਦ ਕਰ ਦਿੱਤਾ। ਪਰ ਰਾਜੇ ਜਿਹੜੇ ਸੀ ਉਹ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਫਿਰ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਸੀ ਉਹ ਫੈਸਲਾ ਸੁਣਾ ਦਿੱਤਾ। ਇੰਦਰਾ ਗਾਂਧੀ ਚਿੜਚਿੜਾਈ, ਉਸਨੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਵੀ ਦਰਕਨਾਰ ਕਰਦਿਆਂ ਰਾਜਿਆਂ ਦੇ ਅਧਿਕਾਰ ਪ੍ਰੀਵੀ ਪਰਸ ਵਰਗੇ ਜਿਹੜੇ ਉਹਨਾਂ ਨੂੰ ਭੱਤੇ ਮਿਲਦੇ ਸੀ ਉਹ ਖਤਮ ਕਰ ਦਿੱਤੇ। ਔਰ ਉਹ ਇੰਨੀ ਮਜ਼ਬੂਤ ਹੋ ਗਈ, ਉਸ ਦੀ ਪਾਰਟੀ ਇੰਨੀ ਮਜ਼ਬੂਤ ਹੋ ਗਈ ਕਾਂਗਰਸ, ਕਿ ਕਿਸੇ ਦੀ ਪਰਵਾਹ ਕਰਨੀ ਜਿਹੜੀ ਹੈ ਉਹਨਾਂ ਨੇ ਬੰਦ ਕਰ ਦਿੱਤੀ। ਨਤੀਜਾ ਨਿਕਲਿਆ ਕਿ ਜਦੋਂ ਸੱਤਾ ਦੀ ਤਾਕਤ ਬਹੁਤ ਵੱਧ ਗਈ ਤੇ ਕਰਪਸ਼ਨ ਵੀ ਜਿਹੜਾ ਹੈ ਉਹ ਨਾਲ ਵੱਧ ਗਈ। ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਗੁਜਰਾਤ ਦੇ ਮੁੱਖ ਮੰਤਰੀ ਨੇ ਕਰਪਸ਼ਨ ਕੀਤੀ ਤੇ ਉਸ ਦੀ ਕੀਤੀ ਕਰਪਸ਼ਨ ਦੇ ਵਿਰੁੱਧ ਗੁਜਰਾਤ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਫੈਲਿਆ ਤੇ ਇੱਕ ਅੰਦੋਲਨ ਖੜਾ ਹੋ ਗਿਆ। ਉਹ ਅੰਦੋਲਨ ਇੰਨਾ ਤੇਜ਼ ਹੋਇਆ, ਇੰਨਾ ਤੇਜ਼ ਹੋਇਆ ਕਿ ਆਖਰ ਇੰਦਰਾ ਗਾਂਧੀ ਨੂੰ ਆਪਣੀ ਹੀ ਸਰਕਾਰ ਜਿਹੜੀ ਹੈ ਉਹ ਖਤਮ ਕਰਨੀ ਪਈ, ਡਿਸੋਲਵ ਕਰਨੀ ਪਈ। ਫਿਰ ਬਿਹਾਰ ਦੇ ਵਿੱਚ ਜਿਹੜਾ ਸੀ ਅੰਦੋਲਨ ਚੱਲਿਆ ਕਰਪਸ਼ਨ ਦੇ ਖਿਲਾਫ, ਨੌਜਵਾਨਾਂ ਦਾ ਅੰਦੋਲਨ ਸੀ, ਉਹਦੀ ਅਗਵਾਈ ਜੇ ਪੀ ਨਾਰਾਇਣ ਨੇ ਕੀਤੀ ਔਰ ਮੰਗ ਕੀਤੀ ਗਈ ਕਿ ਜਿਵੇਂ ਬਿਹਾਰ ਸਰਕਾਰ ਜਿਹੜੀ ਹੈ ਉਹ ਕਰਪਸ਼ਨ ਕਾਰਨ ਡਿਸੋਲਵ ਕੀਤੀ ਗਈ ਹੈ, ਉਸੇ ਤਰ੍ਹਾਂ ਬਿਹਾਰ ਸਰਕਾਰ ਨੂੰ ਵੀ ਜਿਹੜਾ ਹੈ ਉਹ ਡਿਸੋਲਵ ਕੀਤਾ ਜਾਏ।
ਬਹੁਤ ਵੱਡਾ ਅੰਦੋਲਨ ਭਖਿਆ ਬਿਹਾਰ ਦੇ ਵਿੱਚ। ਉੱਨੀ ਸੌ ਤਿਹੱਤਰ ਦੇ ਵਿੱਚ ਤੇਲ ਦੇ ਰੇਟ ਤਿੰਨ ਸੌ ਪਰਸੈਂਟ ਵੱਧ ਗਏ, ਜਿਸ ਨੇ ਮਹਿੰਗਾਈ ਦੀ ਦਰ ਨੂੰ ਬਹੁਤ ਉੱਚਾ ਚੁੱਕ ਦਿੱਤਾ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਸੀ ਸਰਕਾਰ ਦੇ ਖਿਲਾਫ ਅਸੰਤੋਸ਼ ਫੈਲ ਗਿਆ। ਔਰ ਉਹਨਾਂ ਸਮਿਆਂ ਦੇ ਵਿੱਚ ਹੀ ਜਾਰਜ ਫਰਨਾਂਡੇਜ਼ ਭਾਰਤ ਦੇ ਬੜੇ ਵੱਡੇ ਲੀਡਰ ਹੋਏ ਨੇ, ਉਹਨਾਂ ਨੇ ਰੇਲਵੇ ਦੇ ਵਿੱਚ ਹੜਤਾਲ ਜਿਹੜੀ ਹੈ ਉਹ ਕਰਵਾਈ ਤੇ ਰੇਲਵੇ ਦੀ ਹੜਤਾਲ ਨੂੰ ਜਿਹੜਾ ਸੀ ਉਹ ਆਪਣੀ ਅਗਵਾਈ ਦਿੱਤੀ। ਸਤਾਰਾਂ ਲੱਖ ਵਰਕਰ ਜਿਹੜੇ ਸੀ ਉਹ ਰੇਲਵੇ ਦੇ ਉਹ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਏ ਔਰ ਅੰਦੋਲਨ ਕੀਤਾ ਬਹੁਤ ਵੱਡਾ। ਇੱਕ ਨਾਅਰਾ ਗੂੰਜਣ ਲੱਗਿਆ, ਜਨਤਾ ਦਾ ਦਿਲ ਬੋਲ ਰਿਹਾ ਹੈ, ਇੰਦਰਾ ਦਾ ਸਿੰਘਾਸਨ ਡੋਲ ਰਿਹਾ ਹੈ। ਔਰ ਇੰਦਰਾ ਨੇ ਇਹਨਾਂ ਅੰਦੋਲਨਾਂ ਨੂੰ ਐਂਟੀ ਨੈਸ਼ਨਲ ਅੰਦੋਲਨ ਜਿਹੜੇ ਹੈ ਉਹ ਕਹਿਣਾ ਸ਼ੁਰੂ ਕਰ ਦਿੱਤਾ, ਜਿਵੇਂ ਅਕਸਰ ਹੀ ਸਿੱਖਾਂ ਦੇ ਨਾਲ ਹੁੰਦਾ ਹੈ। ਜਦੋਂ ਸਿੱਖ ਕੋਈ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਹੈ ਤੇ ਉਸ ਨੂੰ ਐਂਟੀ ਨੈਸ਼ਨਲ ਜਿਹੜਾ ਹੈ ਉਹ ਕਿਹਾ ਜਾਂਦਾ ਹੈ, ਅੱਤਵਾਦੀ, ਵੱਖਵਾਦੀ ਕਹਿ ਕੇ ਜਿਹੜਾ ਹੈ ਉਹ ਪੁਕਾਰਿਆ ਜਾਂਦਾ ਹੈ ਸਰਕਾਰੀ ਤੰਤਰ ਵੱਲੋਂ ਖਾਸ ਤੌਰ ਤੇ। ਤਾਂ ਉਸ ਵੇਲੇ ਜਿੰਨੇ ਵੀ ਅੰਦੋਲਨ ਜਿਹੜੇ ਸੀ ਉਹ ਇੰਦਰਾ ਦੀ ਸਰਕਾਰ ਦੇ ਖਿਲਾਫ ਗੈਰ ਕਾਂਗਰਸੀਆਂ ਵੱਲੋਂ ਚਲਾਏ ਜਾ ਰਹੇ ਸੀ, ਉਹਨਾਂ ਨੂੰ ਇੰਦਰਾ ਗਾਂਧੀ ਨੇ ਐਂਟੀ ਨੈਸ਼ਨਲ ਅੰਦੋਲਨ ਜਿਹੜਾ ਸੀ ਉਹ ਬੋਲਣਾ ਸ਼ੁਰੂ ਕਰ ਦਿੱਤਾ ਔਰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਜਿਹੜੀ ਮੂਵਮੈਂਟਸ ਹੈ ਇਹ ਐਂਟੀ ਨੈਸ਼ਨਲ ਮੂਵਮੈਂਟ ਹੈ। ਬਾਰਾਂ ਜੂਨ ਉੱਨੀ ਸੌ ਪਚੱਤਰ ਨੂੰ ਰਾਜ ਨਾਰਾਇਣ ਨੇ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਇੰਦਰਾ ਗਾਂਧੀ ਦੇ ਉੱਤੇ ਇੱਕ ਕੇਸ ਕੀਤਾ ਸੀ, ਉਹਦਾ ਫੈਸਲਾ ਆਇਆ ਰਾਏਬਰੇਲੀ ਸੀਟ ਨੂੰ ਲੈ ਕੇ, ਔਰ ਹਾਈ ਕੋਰਟ ਨੇ ਇੰਦਰਾ ਗਾਂਧੀ ਦੀ ਲੋਕ ਸਭਾ ਦੀ ਜਿਹੜੀ ਜਿੱਤੀ ਹੋਈ ਚੋਣ ਸੀ ਉਸ ਨੂੰ ਕੈਂਸਲ ਕਰ ਦਿੱਤਾ ਔਰ ਉਹਦੀ ਐਮਪੀ ਦੀ ਜਿਹੜੀ ਮੈਂਬਰੀ ਸੀ ਉਹ ਖਤਮ ਕਰ ਦਿੱਤੀ। ਇੰਦਰਾ ਗਾਂਧੀ ਬੌਖਲਾ ਉੱਠੀ ਔਰ ਉਹਨਾਂ ਸਮਿਆਂ ਦੇ ਵਿੱਚ ਹੀ ਜੇਪੀ ਨਾਰਾਇਣ ਨੇ ਇੱਕ ਰੈਲੀ ਕੱਢੀ ਜਿਹਦੇ ਵਿੱਚ ਫੌਜਾਂ ਨੂੰ ਤੇ ਪੁਲਿਸ ਨੂੰ ਜਿਹੜਾ ਸੀ ਉਹ ਕਹਿ ਦਿੱਤਾ ਕਿ ਤੁਸੀਂ ਇੰਦਰਾ ਗਾਂਧੀ ਦੇ ਕੋਈ ਵੀ ਆਦੇਸ਼ ਨੂੰ ਜਿਹੜਾ ਹੈ ਉਹ ਬਿਲਕੁਲ ਨਾ ਮੰਨੋ। ਇੰਦਰਾ ਗਾਂਧੀ ਇਲਾਹਾਬਾਦ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਗਈ। ਸੁਪਰੀਮ ਕੋਰਟ ਨੇ ਇੰਦਰਾ ਗਾਂਧੀ ਨੂੰ ਰਾਹਤ ਨਾ ਦਿੱਤੀ, ਸਗੋਂ ਇੰਦਰਾ ਗਾਂਧੀ ਨੂੰ ਇਹ ਕਹਿ ਦਿੱਤਾ ਕਿ ਅਗਲੀ ਤਰੀਕ ਤੱਕ ਤੁਸੀਂ ਪ੍ਰਾਈਮ ਮਿਨਿਸਟਰ ਰਹਿ ਸਕਦੇ ਹੋ, ਲੇਕਿਨ ਨਾ ਤੁਸੀਂ ਵੋਟ ਪਾ ਸਕਦੇ ਹੋ, ਨਾ ਤੁਸੀਂ ਇਲੈਕਸ਼ਨ ਲੜ ਸਕਦੇ ਹੋ। ਛੇ ਸਾਲ ਦੇ ਲਈ ਇਲੈਕਸ਼ਨ ਲੜਨ ਦੇ ਉੱਤੇ ਪਾਬੰਦੀ ਲੱਗ ਗਈ। ਔਰ ਕਾਂਗਰਸਵਾਦੀ ਲੋਕਾਂ ਨੇ ਇੰਦਰਾ ਗਾਂਧੀ ਦੇ ਖਿਲਾਫ ਜਗ੍ਹਾ ਜਗ੍ਹਾ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੂੰ, ਫੌਜ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਜੇਪੀ ਨਾਰਾਇਣ ਵਰਗਿਆਂ ਨੇ ਕਿ ਤੁਸੀਂ ਇੰਦਰਾ ਗਾਂਧੀ ਦੇ ਆਦੇਸ਼ ਨਾ ਮੰਨੋ। ਕੁਝ ਕੁ ਸਥਾਨਾਂ ਦੇ ਉੱਤੇ ਇੰਦਰਾ ਗਾਂਧੀ ਦੇ ਸਮਰਥਨ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਵੀ ਜਿਹੜੀਆਂ ਸੀ ਉਹ ਰੈਲੀਆਂ ਕਰਨੀਆਂ ਸ਼ੁਰੂ ਕੀਤੀਆਂ। ਟਕਰਾਅ ਦੇ ਹਾਲਾਤ ਬਣਨੇ ਸ਼ੁਰੂ ਹੋਏ। ਆਖਰ ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਇੰਦਰਾ ਗਾਂਧੀ ਨੇ ਜਦੋਂ ਦੇਖਿਆ ਕਿ ਮੇਰੇ ਖਿਲਾਫ ਅੰਦੋਲਨ ਤੇਜ਼ ਹੋ ਗਏ ਨੇ, ਸੁਪਰੀਮ ਕੋਰਟ ਨੇ ਮੈਨੂੰ ਕੋਈ ਰਾਹਤ ਨਹੀਂ ਦਿੱਤੀ, ਤੇ ਉਸ ਨੇ ਆਪਣੇ ਤਾਨਾਸ਼ਾਹੀ ਰਵੱਈਏ ਨੂੰ ਬਰਕਰਾਰ ਰੱਖਦਿਆਂ ਉਸ ਵੇਲੇ ਦੇ ਰਾਸ਼ਟਰਪਤੀ ਫਖਰੁਦੀਨ ਅਹਿਮਦ ਨੂੰ ਜਿਹੜਾ ਸੀ ਇੱਕ ਨੋਟ ਭੇਜ ਦਿੱਤਾ ਕਿ ਐਮਰਜੈਂਸੀ ਜਿਹੜੀ ਹੈ ਉਹ ਦੇਸ਼ ਦੇ ਵਿੱਚ ਲਗਾਈ ਜਾਂਦੀ। ਪੱਚੀ ਜੂਨ ਉੱਨੀ ਸੌ ਪਝੱਤਰ ਅੱਜ ਦੇ ਦਿਨ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ। ਇੱਕ ਲੱਖ ਦੇ ਕਰੀਬ ਵਿਰੋਧੀ ਵਿਰੋਧੀ ਧਿਰ ਦੇ ਨੇਤਾ ਜਿਹੜੇ ਸੀ ਉਹ ਗ੍ਰਿਫਤਾਰ ਕਰ ਲਏ ਗਏ। ਪੰਜਾਬ ਦੇ ਵਿੱਚ ਅਕਾਲੀ ਦਲ ਸਿੱਖਾਂ ਦੀ ਪ੍ਰਤੀਨਿਧ ਪਾਰਟੀ ਸੀ ਔਰ ਅਕਾਲੀਆਂ ਨੇ ਐਮਰਜੈਂਸੀ ਦੇ ਖਿਲਾਫ ਜਿਹੜਾ ਸੀ ਉਹ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਔਰ ਉਸ ਵੇਲੇ ਇੰਦਰਾ ਗਾਂਧੀ ਨੇ ਜਦੋਂ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਐਮਰਜੈਂਸੀ ਲਗਾਈ, ਆਰ ਐਸ ਐਸ ਵਰਗੀਆਂ ਜਿਹੜੀਆਂ ਆਰਗੇਨਾਈਜੇਸ਼ਨ ਸੀ ਉਹਨਾਂ ਨੂੰ ਜਿਹੜਾ ਸੀ ਬੈਨ ਕਰ ਦਿੱਤਾ ਗਿਆ। ਇੱਕ ਦੋ ਮੁਸਲਮਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੂੰ ਵੀ ਬੈਨ ਕੀਤਾ ਗਿਆ। ਔਰ ਸਭ ਤੋਂ ਵੱਡੀ ਦੁਖਾਂਤ ਤੇ ਦੁੱਖਮਈ ਜਿਹੜੀ ਗੱਲ ਸੀ ਉਹ ਇਹ ਸੀ ਕਿ ਇੰਦਰਾ ਗਾਂਧੀ ਦੇ ਪੁੱਤਰ ਸੰਜੇ ਗਾਂਧੀ ਨੇ ਜ਼ਬਰਦਸਤੀ ਜਿਹੜੀ ਹੈ ਐਮਰਜੈਂਸੀ ਦੇ ਦੌਰਾਨ ਨਸਬੰਦੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਕਰਨੀ। ਜਗ੍ਹਾ ਜਗ੍ਹਾ ਨੌਜਵਾਨ ਲੜਕੇ ਜਿਹੜੇ ਹੈ, ਜਿਹੜੇ ਅਨਮੈਰਿਡ ਸੀ, ਉਹਨਾਂ ਨੂੰ ਵੀ ਫੜਿਆ ਗਿਆ ਤੇ ਉਹਨਾਂ ਦੀ ਨਸਬੰਦੀ ਕਰ ਦਿੱਤੀ ਗਈ ਕਿ ਹਿੰਦੁਸਤਾਨ ਦੀ ਪਾਪੂਲੇਸ਼ਨ ਨੂੰ ਜਿਹੜਾ ਹੈ ਉਹ ਅਸੀਂ ਘਟਾਉਣਾ ਹੈ। ਔਰ ਕਈ ਐਸੇ ਸਨ ਜਿਨ੍ਹਾਂ ਦੇ ਵਿਆਹ ਹੋਏ ਸਨ ਲੇਕਿਨ ਅਜੇ ਬੱਚੇ ਨਹੀਂ ਸਨ, ਉਹਨਾਂ ਦੀ ਵੀ ਨਸਬੰਦੀ ਜਿਹੜੀ ਹੈ ਸੁਣਿਆ ਕਰ ਦਿੱਤੀ ਗਈ। ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ। ਇਧਰੋਂ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਉਣ ਦਾ ਐਲਾਨ ਕੀਤਾ ਤੇ ਬਹੁਤ ਸਾਰੇ ਜਿਹੜੇ ਨੇ ਉਸ ਵੇਲੇ ਦੇ ਚਸ਼ਮਦੀਦ ਗਵਾਹ ਜਿਹੜੇ ਨੇ ਉਹ ਦੱਸਦੇ ਨੇ ਕਿ ਇੰਦਰਾ ਗਾਂਧੀ ਨੇ ਆਪਣੇ ਏਲਚੀਆਂ ਦੇ ਰਾਹੀਂ ਅਕਾਲੀਆਂ ਨੂੰ ਜਿਹੜਾ ਸੀ ਉਹ ਇਹ ਕਹਿਣਾ ਸ਼ੁਰੂ ਕੀਤਾ ਕਿ ਤੁਸੀਂ ਐਮਰਜੈਂਸੀ ਦੇ ਖਿਲਾਫ ਮੋਰਚਾ ਨਾ ਲਾਓ, ਤੁਹਾਡੀਆਂ ਮੰਗਾਂ ਜਿਹੜੀਆਂ ਮੈਂ ਪ੍ਰਵਾਨ ਕਰ ਲੈਂਦੀ ਹਾਂ। ਖਾਸ ਤੌਰ ਦੇ ਉੱਤੇ ਦਿੱਲੀ ਦੇ ਬਹੁਤ ਉੱਘੇ ਸਿਆਸਤਦਾਨ ਸਨ, ਸਿੱਖ ਲੀਡਰ ਸਨ, ਜਿਨ੍ਹਾਂ ਦਾ ਦਿੱਲੀ ਦੇ ਵਿੱਚ ਹੀ ਨਹੀਂ ਪੂਰੇ ਸਿੱਖਾਂ ਦੇ ਉੱਤੇ ਬੜਾ ਵਚਕਾ ਸੀ, ਜਥੇਦਾਰ ਸੰਤੋਖ ਸਿੰਘ ਜੀ, ਉਹਨਾਂ ਦੇ ਰਾਹੀਂ ਵੀ ਅਕਾਲੀਆਂ ਨੂੰ ਕਿਹਾ ਗਿਆ ਕਿ ਤੁਸੀਂ ਐਮਰਜੈਂਸੀ ਦੇ ਖਿਲਾਫ ਮੋਰਚਾ ਜਿਹੜਾ ਹੈ ਉਹ ਨਾ ਲਾਓ, ਤੁਹਾਨੂੰ ਜੰਮੂ ਕਸ਼ਮੀਰ ਵਾਂਗ ਧਾਰਾ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਹੈ ਜਿਹੜੀਆਂ ਤੁਹਾਨੂੰ ਸਹੂਲਤਾਂ ਪ੍ਰਦਾਨ ਕਰੇਗੀ, ਪੰਜਾਬੀ ਬੋਲਦੇ ਇਲਾਕੇ ਤੁਹਾਨੂੰ ਦੇ ਦਿੱਤੇ ਜਾਣਗੇ, ਹੋਰ ਵੀ ਬਹੁਤ ਕੁਝ ਦੇਣ ਦੇ ਉਹਨਾਂ ਨੇ ਜਿਹੜੇ ਵਾਅਦੇ ਜਿਹੜੇ ਹੈ ਉਹ ਅਕਾਲੀਆਂ ਦੇ ਨਾਲ ਕੀਤੇ।
ਪਰ ਉਸ ਵੇਲੇ ਅਕਾਲੀ ਦਲ ਜੀ ਦੇ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਸਨ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਨ, ਜਥੇਦਾਰ ਜਗਦੇਵ ਸਿੰਘ ਜੀ ਤਲਵੰਡੀ ਸਨ। ਇਹਨਾਂ ਨੇ ਇੰਦਰਾ ਗਾਂਧੀ ਦੀ ਇਹਨਾਂ ਮੰਗਾਂ ਨੂੰ ਦਰਕਨਾਰ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਐਮਰਜੈਂਸੀ ਦੇ ਖਿਲਾਫ ਜਿਹੜਾ ਸੀ ਉਹ ਮੋਰਚਾ ਲਾ ਦਿੱਤਾ। ਇਹਨਾਂ ਨੇ ਭਾਰਤ ਦੀ ਕਾਂਗਰਸ ਵਿਰੋਧੀ ਲੌਬੀ ਦੇ ਨਾਲ ਖੜਨ ਦਾ ਫੈਸਲਾ ਲਿਆ, ਜਨਤਾ ਦਲ ਦੇ ਨਾਲ ਖੜਨ ਦਾ ਜਿਹੜਾ ਸੀ ਇਹਨਾਂ ਨੇ ਫੈਸਲਾ ਲਿਆ। ਵੱਡਾ ਮੋਰਚਾ ਪੰਜਾਬ ਤੋਂ ਸ਼ੁਰੂ ਹੋਇਆ, ਜਿਹਦੇ ਵਿੱਚ ਤਰਤਾਲੀ ਹਜ਼ਾਰ ਚਾਰ ਸੌ ਜਾਂ ਪੰਜ ਸੌ ਦੇ ਕਰੀਬ, ਮੰਨ ਕੇ ਚੱਲੋ ਕਿ ਸਾਢੇ ਤਰਤਾਲੀ ਹਜ਼ਾਰ ਦੇ ਕਰੀਬ ਸਿੱਖਾਂ ਨੇ ਜਿਹੜੀਆਂ ਸੀ ਗ੍ਰਿਫਤਾਰੀਆਂ ਦਿੱਤੀਆਂ, ਜੋ ਬਹੁਤ ਵੱਡੀਆਂ ਸਨ। ਪੂਰੇ ਮੁਲਕ ਦੇ ਵਿੱਚ ਇੱਕ ਲੱਖ ਗ੍ਰਿਫਤਾਰੀ ਹੋਈ ਸੀ ਔਰ ਇਕੱਲੇ ਪੰਜਾਬ ਦੇ ਵਿੱਚ ਤਰਤਾਲੀ ਹਜ਼ਾਰ ਚਾਰ ਸੌ ਬਹੱਤਰ ਦੇ ਕਰੀਬ ਗ੍ਰਿਫਤਾਰੀਆਂ ਜਿਹੜੀਆਂ ਸੀ ਉਹ ਹੋਈਆਂ ਸੀ। ਸਿੱਖਾਂ ਨੇ ਐਮਰਜੈਂਸੀ ਦੇ ਦੌਰਾਨ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਇੰਦਰਾ ਗਾਂਧੀ ਨੂੰ ਬਹੁਤ ਵੱਡੀ ਚੁਣੌਤੀ ਦਿੱਤੀ। ਇੱਥੋਂ ਹੀ ਇੰਦਰਾ ਗਾਂਧੀ ਤੇ ਸਿੱਖਾਂ ਦਾ ਜਿਹੜਾ ਸੀ ਉਹ ਇੱਕ ਕਹਿ ਲਓ ਕਿ ਵਿਰੋਧ ਦਾ ਜਿਹੜਾ ਵੈਰ ਦਾ ਜਿਹੜਾ ਸੀ ਮੁੱਢ ਜਿਹੜਾ ਬੱਝਿਆ ਗਿਆ। ਇੰਦਰਾ ਗਾਂਧੀ ਦੇ ਮਨ ਦੇ ਵਿੱਚ ਸਿੱਖਾਂ ਦੇ ਪ੍ਰਤੀ, ਅਕਾਲੀ ਦਲ ਦੇ ਪ੍ਰਤੀ ਨਫ਼ਰਤ ਜਿਹੜੀ ਹੈ ਉਹ ਪੈਦਾ ਹੋ ਗਈ। ਆਖਰ ਇੱਕੀ ਮਾਰਚ ਉੱਨੀ ਸੌ ਸਤੱਤਰ ਨੂੰ ਐਮਰਜੈਂਸੀ ਖਤਮ ਹੋਈ, ਇਲੈਕਸ਼ਨ ਹੋਏ। ਇੰਦਰਾ ਗਾਂਧੀ, ਉਹਦਾ ਪੁੱਤਰ ਸੰਜੇ ਗਾਂਧੀ, ਇਹ ਸਾਰੇ ਇਲੈਕਸ਼ਨ ਹਾਰ ਗਏ। ਮੁਰਾਰਜੀ ਦੇਸਾਈ ਦੀ ਅਗਵਾਈ ਦੇ ਵਿੱਚ ਸਰਕਾਰ ਬਣ ਗਈ। ਅਕਾਲੀ ਵੀ ਜਿਹੜੇ ਉਸ ਸਰਕਾਰ ਦੇ ਵਿੱਚ ਭਾਈ ਦਾ ਭਾਈਵਾਲ ਬਣ ਗਏ। ਤੇ ਇਸੇ ਸਮੇਂ ਦੌਰਾਨ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਅੰਮ੍ਰਿਤਸਰ ਦੇ ਵਿੱਚ ਖੂਨੀ ਸਾਕਾ ਵਰਤਿਆ। ਉਸ ਤੋਂ ਪਹਿਲਾਂ ਵੀ ਜਦੋਂ ਮੁਰਾਰਜੀ ਦੇਸਾਈ ਕੋਲ ਅਕਾਲੀ ਜਿਹੜੇ ਸੀ ਉਹ ਲੈ ਕੇ ਗਏ ਪੱਤਰ ਕਿ ਇਸ ਇਸ ਤਰ੍ਹਾਂ ਨਿਰੰਕਾਰੀਆਂ ਨੇ ਆਪਣੀ ਅਵਤਾਰ ਬਾਣੀ ਦੇ ਵਿੱਚ ਸਿੱਖਾਂ ਪ੍ਰਤੀ ਕੁਝ ਅਯੋਗ ਗੱਲਾਂ ਲਿਖੀਆਂ ਨੇ, ਇਹਨਾਂ ਖਿਲਾਫ ਐਕਸ਼ਨ ਲਓ, ਤੇ ਉਹਨੇ ਕੋਰਾ ਜਵਾਬ ਦੇ ਦਿੱਤਾ। ਇੱਥੋਂ ਤੱਕ ਕਿ ਜਦੋਂ ਉੱਨੀ ਸੌ ਅਠੱਤਰ ਦਾ ਜਿਹੜਾ ਸੀ ਸਾਕਾ ਹੋ ਗਿਆ, ਤੇਰਾਂ ਸਿੰਘ ਸ਼ਹੀਦ ਹੋ ਗਏ, ਤੇ ਉਸ ਵਕਤ ਮੁਰਾਰਜੀ ਦੇਸਾਈ ਨੇ ਕਿਹਾ ਕਿ ਸਿੱਖ ਵਹਾਂ ਲੈਣੇ ਕਿਆ ਗਏ ਥੇ। ਅਕਾਲੀ ਦਲ ਭਾਈਵਾਲ ਸੀ ਸਰਕਾਰ ਦੇ ਵਿੱਚ। ਦੇਗ ਲੈਣ ਤੋਂ ਵੀ ਮੁਰਾਰਜੀ ਦੇਸਾਈ ਨੇ ਜਿਹੜਾ ਸੀ ਇਨਕਾਰ ਕਰ ਦਿੱਤਾ ਸੀ ਕਿ ਮੈਂ ਇਹ ਜਿਹੜਾ ਪ੍ਰਸ਼ਾਦ ਹੈ ਕੁਨਕਾ ਇਹ ਨਹੀਂ ਖਾਂਦਾ। ਅਦਬ ਨਹੀਂ ਕੀਤਾ ਸੀ ਉਹਨੇ ਦੇਗ ਦਾ, ਇਹ ਸਾਨੂੰ ਇਨਾਮ ਮਿਲਿਆ ਸੀ। ਸਿੱਖ ਕੋਈ ਵੀ ਮੋਰਚਾ ਹੋਵੇ ਜ਼ੁਲਮ ਦੇ ਖਿਲਾਫ, ਉਹਦੇ ਵਿੱਚ ਆਪਣੀ ਹਿੱਸੇਦਾਰੀ ਵੱਧ ਚੜ੍ਹ ਕੇ ਪਾਉਂਦੇ, ਪਰ ਬਦਲੇ ਦੇ ਵਿੱਚ ਸਿੱਖਾਂ ਨੂੰ ਮਿਲਦਾ ਕੁਛ ਨਹੀਂ ਹੈ। ਇਹ ਤਰਾਸਦੀ ਹੈ। ਔਰ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਐਮਰਜੈਂਸੀ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਧੱਬਾ ਹੈ।
ਬਹੁਤ ਵੱਡਾ ਉਪਦਰਵ ਜਿਹੜਾ ਸੀ ਇਸ ਸਮੇਂ ਦੌਰਾਨ ਮਚਿਆ ਸੀ। ਅੱਜ ਐਮਰਜੈਂਸੀ ਨੂੰ ਪੰਜਾਹ ਸਾਲ ਜਿਹੜੇ ਨੇ ਉਹ ਹੋ ਗਏ ਨੇ ਔਰ ਇਹ ਐਮਰਜੈਂਸੀ ਜਿਹੜੀ ਹੈ ਇਹ ਕਈਆਂ ਨੂੰ ਰਾਸ ਵੀ ਆਈ, ਕਈਆਂ ਨੂੰ ਨੁਕਸਾਨ ਵੀ ਕਰ ਗਈ। ਇੱਥੋਂ ਤੱਕ ਕਿ ਐਮਰਜੈਂਸੀ ਦੇ ਦੌਰਾਨ ਸੁਣਨ ਵਿੱਚ ਆਇਆ ਕਿ ਟ੍ਰੇਨਾਂ ਸਮੇਂ ਤੇ ਚੱਲਣ ਲੱਗ ਗਈਆਂ, ਫੈਕਟਰੀਆਂ ਜਿਹੜੀਆਂ ਸੀ ਉਹ ਬਹੁਤ ਸਹੀ ਚੱਲਣ ਲੱਗ ਪਈਆਂ, ਫੈਕਟਰੀਆਂ ਦੇ ਵਿੱਚੋਂ ਹੜਤਾਲਾਂ ਬੰਦ ਹੋ ਗਈਆਂ। ਇੱਥੋਂ ਤੱਕ ਕਿ ਐਮਰਜੈਂਸੀ ਦੀ ਜਿਹੜੇ ਟਾਟਾ ਗਰੁੱਪ ਦੇ ਮਾਲਕ ਸੀ ਉਹਨਾਂ ਨੇ ਇੱਕ ਵਾਰੀ ਤਾਰੀਫ ਵੀ ਕਰ ਦਿੱਤੀ ਸੀ, ਲੇਕਿਨ ਬਾਅਦ ਵਿੱਚ ਉਹਨਾਂ ਨੇ ਆਪਣੇ ਸ਼ਬਦ ਵਾਪਸ ਲੈ ਲਏ ਸੀ। ਪਰ ਨੁਕਸਾਨ ਬਹੁਤ ਵੱਡਾ ਹੋਇਆ ਐਮਰਜੈਂਸੀ ਦੇ ਦੌਰਾਨ। ਇਹ ਸਾਡਾ ਇਤਿਹਾਸ ਹੈ।